ਇਸ ਵਾਰ ਤਾਂ ਪਰਮਾਤਮਾ ਨੇ ਰੰਗ ਭਾਗ ਇੰਨੇ ਲਾਏ ਵੇ ਆ ਕਿ ਨਾ ਤਾਂ ਕੋਈ fungicide ਸਪਰੇਅ ਦੀ ਲੋੜ ਪਈ ਆ, ਨਾ ਤੇਲੇ ਵਾਲੀ ਸਪਰੇਅ ਦੀ ਲੋੜ ਪਈ ਆ। ਇਹ 15 ਨਵੰਬਰ ਦੀ ਬੀਜੀ ਹੋਈ ਆ ਅਤੇ ਲਾਸਟ ਵਾਲਾ ਆਪਾਂ ਨੇ ਪਾਣੀ ਵੀ ਨਹੀਂ ਲਾਇਆ ਹੈਗਾ ਐਤਕੀ। ਜਿਹੜਾ ਮੀਂਹ ਦਾ ਪਿਆ ਹੋਇਆ ਜਿਹੜਾ ਉਹੀ ਬਸ ਲੱਗਿਆ ਵਾ, ਦਾਣੇ ਪੂਰੇ ਬਣ ਚੁੱਕੇ ਆ। ਬੂਰ ਤਕਰੀਬਨ ਤਕਰੀਬਨ 90% ਝੜ ਚੁੱਕਿਆ ਅਤੇ ਜਿਹੜੇ ਆਹ ਮਾੜੇ ਮੋਟੇ ਰਹਿ ਗਏ ਥੱਲੇ ਵਾਲੇ, ਇਹਨਾਂ ਪਰ ਹੈਗਾ, ਬਾਕੀ ਕਿਤੇ ਨਹੀਂ ਹੈਗਾ ਬੂਰ ਬਾਰ। ਮਾੜਾ ਮੋਟਾ ਗੁੱਲੀ ਡੰਡਾ ਚਮਕਦਾ ਕਿਤੇ ਕਿਤੇ, ਉਹ ਤਾਂ ਕਰਕੇ ਕਿ ਜਾਂ ਤਾਂ ਬਾਈ ਬਈਆਂ 'ਤੇ ਗਲਤੀ ਹੋ ਗਈ ਹੋਣੀ ਹੈ, ਸਪਰੇਅ ਦਾ ਕਈ ਵਾਰ ਫੁਆਰਾ ਨਹੀਂ ਵੱਜਦਾ। ਅਤੇ ਇਸ ਵਾਰ ਹਾਂ ਪਾਣੀ ਦੀ ਗੱਲ ਹੈ ਯਾਰ, ਪਾਣੀ ਬਾਰੇ ਨਾ ਕਈ ਬੰਦਿਆਂ ਨੇ, ਦੋ ਚਾਰ ਬੰਦਿਆਂ ਨੇ ਨਾ ਪਿਛਲੀ ਵੀਡੀਓ ਮੇਰੀ ਖਾਸੀ ਚੱਲ ਪਈ, ਮੈਂ ਕਹਿੰਦਾ 20,000 ਵਿਊ ਆ ਗਿਆ ਹੋਣਾ। ਤਿੰਨ ਕੁ ਬੰਦਿਆਂ ਨੇ ਕਮੈਂਟ ਕਰੇ ਕਿ ਯਾਰ ਇੱਕਣਾ ਥੋੜ੍ਹੀ ਹੁੰਦਾ ਯਾਰ, ਆਏਂ ਨਹੀਂ ਹੁੰਦਾ ਫਲਾਣਾ। ਯਾਰ ਆਪਣਾ ਆਪਣਾ ਤਜਰਬਾ ਕਰੋ। ਮੈਂ ਹੁਣ ਦੋ ਕਨਾਲਾਂ ਪਰ ਤਜਰਬਾ ਕਰਨ ਜਾ ਰਿਹਾ, ਉਹ ਤਾਂ ਉਹਦੀ ਵੀਡੀਓ ਮੈਂ ਬਾਅਦ 'ਚੋਂ ਦੱਸੂਗਾ ਪੂਰੀ ਐਨ ਨਿਬੜੇ 'ਤੇ ਕਿ ਮੈਂ ਕਾਮਯਾਬ ਆ ਜਾਂ ਨਹੀਂ। ਇੱਕ ਵੀ ਪਾਣੀ ਨਹੀਂ ਲਾਇਆ, ਠੀਕ ਹੈ ਨਾ। ਜਿਹੜਾ ਹੈਗਾ ਉਹ ਮੀਂਹ ਦੇ ਹਿਸਾਬ ਨਾਲ ਉਹ ਮੈਂ ਘਰ ਵਾਸਤੇ ਰੱਖਣੀ ਆ। ਅਤੇ ਯੂਰੀਆ ਵੀ ਇੱਕੇ ਪਾਇਆ, ਜਿਹੜਾ ਫਸਟ ਟਾਈਮ ਪਹਿਲਾ ਯੂਰੀਆ ਪਾਇਆ, ਅਤੇ ਗਿੱਲ ਵੀ ਨਹੀਂ ਸੀ ਜਦ ਬੀਜੀ ਆ, ਸੁੱਕੇ ਦੇ ਵਿੱਚ ਬੀਜ ਕੇ ਛਿੱਟਾ ਦੇ ਕੇ ਹਲ ਮਾਰ ਕੇ ਉੱਪਰ 'ਤੇ ਮੈਨੂੰ ਪਤਾ ਤਾਂ ਨਾ ਕਿ ਦੂਏ ਦਿਨ ਮੀਂਹ ਆਉਣਾ, ਬਾਰਿਸ਼ ਪਈ ਪੂਰੀ। ਉਹ ਬੀਜੀ ਆ ਦਸੰਬਰ 20 ਦੇ ਨੇੜੇ ਤੇੜੇ, ਜਿਹੜੀ ਫਸਟ ਬਾਰਿਸ਼ ਪਈ ਆ ਆਪਣੀ ਕਣਕਾਂ ਦੇ ਵਿੱਚ, ਜੱਦੀ ਬੀਜੀ ਵੀ ਆ। ਬੀਜੀ ਵੀ 826 ਅਤੇ 187 ਆ ਮਿਕਸ ਕਰਕੇ, ਕਿਉਂਕਿ ਆਹ ਦੋਹੇ ਮੋਟਰਾਂ ਦਾ ਬੀਜ ਬਚ ਗਿਆ ਤਾਂ ਮੈਂ ਉਹੀ ਛਿੱਟਾ ਮਾਰਤਾ ਤਾ। ਮੈਂ ਕਿਹਾ ਕਿਹੜਾ 550 ਜਾਂ 252 ਲੈਣ ਜਾਊਗਾ ਕਿਤੇ ਤੇ। ਮੈਂ ਘਰ ਵਾਸਤੇ ਉਹ ਜਿਹੜੀ ਹੋ ਗਈ ਠੀਕ ਆ, ਨਹੀਂ ਤਜਰਬਾ ਹੀ ਸਹੀ। ਲੋਕ ਯਾਰ ਤਜਰਬਾ ਨਹੀਂ ਕਰਦੇ, ਬਸ ਕਮੈਂਟ ਵਿੱਚ ਲਿਖ ਦਿੰਦੇ ਆਏ ਆ ਫਲਾਣਾ ਧਮਕਾਣਾ, ਇੱਕਣਾ ਕੁਛ ਨਹੀਂ ਹੁੰਦਾ ਲਿਖਣ ਨਾਲ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਵੀ ਕਮੈਂਟ ਵਾਲਾ ਕੰਮ ਬੰਦ ਕਰਿਆ ਵਾ, ਨਾ ਮੈਂ ਕਿਸੇ ਦੇ ਕਮੈਂਟ ਪੜ੍ਹਦਾ, ਮਾੜਾ ਮੋਟਾ ਕਿਤੇ ਪੜ੍ਹ ਲਈਦਾ। ਤਜਰਬੇ ਕਰੋ ਤਾਂ ਹੀ ਤੁਹਾਨੂੰ ਪਤਾ ਲੱਗੂਗਾ, ਨਹੀਂ ਫਿਰ ਜਦ ਹੁਣ ਤੱਕ ਨਹੀਂ ਤੁਹਾਨੂੰ ਪਤਾ ਲੱਗਿਆ ਨਾ ਕਿ ਇੰਨੇ ਟਾਈਮ ਦੇ ਖੇਤੀ ਕਰਦੇ ਆਉਂਦੇ ਆ ਕਿ ਪਾਣੀ ਕਦ ਲਾਉਣਾ, ਸਪਰੇਅ ਹੋਊਗੀ ਜਾਂ ਨਹੀਂ ਹੋਊਗੀ, ਠੀਕ ਆ ਨਾ। ਜੇ ਤੁਸੀਂ ਹੋਰ 'ਤੇ ਡਿਪੈਂਡ ਆ ਫਿਰ ਯਾਰ ਕੋਈ ਫਾਇਦਾ ਨਹੀਂ, ਤੁਹਾਨੂੰ ਕਦੇ ਨਹੀਂ ਪਤਾ ਲੱਗਣਾ। ਤਜਰਬੇ ਕਰੋ, ਮੈਂ ਤਾਂ ਸਿੱਧੀ ਗੱਲ ਇਹੀ ਕਹਿਣਾ ਕਿ ਹੌਲੀ ਹੌਲੀ ਇੱਕ ਕਨਾਲ ਪਰ ਕਰ ਲਓ। ਜੇ ਤੁਹਾਨੂੰ ਲੱਗਦਾ ਕਿ ਹਾਂ ਭਾਈ ਅਸੀਂ ਇੰਨੀ ਪੈਲੀ ਪਰ ਨਹੀਂ ਕਰ ਸਕਦੇ, ਤੁਹਾਨੂੰ ਗਾਹਾਂ ਵਾਲੇ ਸਾਲ ਕਿਸੇ ਦੇ ਪੁੱਛਣ ਦੀ ਲੋੜ ਨਹੀਂ ਹੈਗੀ ਕਿ ਪਾਣੀ ਕਿਹੜੀ ਅਵਸਥਾ 'ਤੇ ਲੱਗਣਾ ਜਾਂ ਲੱਗਣਾ ਜਾਂ ਨਹੀਂ ਲੱਗਣਾ, ਸਪਰੇਅ ਹੋਊਗੀ ਜਾਂ ਨਹੀਂ ਹੋਊਗੀ, ਸਾਰਾ ਡਿਪੈਂਡ ਤੁਹਾਡੇ ਪਰ ਕਰਦਾ, ਠੀਕ ਹੈ ਨਾ। ਜੇ ਗੁਆਂਢੀ ਨੂੰ ਦੇਖ ਕੇ ਸਪਰੇਹਾਂ ਕਰਾਉਣੀ ਹੈ ਫਿਰ ਕਰਾਈ ਚੱਲੋ। ਹੁਣ ਇਹਦੇ ਪਰ ਦੋ ਸਪਰੇਹਾਂ ਹੋਈਆਂ ਵੀ ਆ, ਮੈਗਨੇਜ਼ 13045 ਦੀਆਂ ਅਤੇ ਨਾਲ ਜਿੰਕ ਐਡ ਕਰਕੇ, ਅਤੇ ਉਹ ਜ਼ਰੂਰੀ ਮੈਂ ਸਮਝੀਆਂ। ਅਤੇ ਹੁਣ ਮੈਂ fungicide ਮੈਂ ਦੇਖ ਕੇ ਮੌਸਮ ਜਾਂ ਵਿੱਚ ਵੜ ਕੇ ਕਿ ਕੋਈ ਲੋੜ ਨਹੀਂ, ਕੋਈ ਫੰਗਸ ਨਹੀਂ ਹੈਗੀ, ਕੋਈ ਤੇਲਾ ਨਹੀਂ ਹੈਗਾ, ਫਿਰ ਕਰਾਉਣੀ ਨਹੀਂ ਹੈਗੀ। ਮੈਂ ਕਿਹੜਾ ਕਿਸੇ ਨੂੰ ਪੁੱਛਿਆ, ਕਿਉਂਕਿ ਯਾਰ ਤਜਰਬੇ ਕਰੇ ਵੇ ਆ, ਤਜਰਬੇ ਕਰੋ। ਮੈਂ ਤਾਂ ਇਹੀ ਕਹਿਣਾ, ਤਜਰਬੇ ਕਰਨੇ ਚਾਹੀਦੇ ਆ। ਉਹੀ ਜੇ ਤੁਸੀਂ ਬਕਵਾਸ ਮਾਰੀ ਜਾਣਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ ਐਤਕੀਂ। ਪਰ ਮੌਸਮ ਬਹੁਤ ਵਧੀਆ, ਬਸ ਹੁਣ ਟਾਈਮ ਸ਼ਾਮ ਦਾ ਹੋਣੇ ਵਾਲਾ, ਠੰਡੀ ਹਵਾ ਚੱਲਣੇ ਵਾਲੀ ਆ ਅਤੇ ਦਿਨ ਦਿਨ ਗਰਮੀ ਹੋਣ ਲੱਗ ਗਈ। 2-3 ਦਿਨ ਤੇ ਦੁਪਹਿਰ ਦੁਪਹਿਰ ਪੂਰੀ ਗਰਮੀ ਹੁੰਦੀ ਆ। ਜਿਹੜੀਆਂ ਪਛੇਤੀਆਂ ਉਹਨਾਂ ਨੂੰ ਪਾਣੀ ਲਾ ਲਓ, ਠੀਕ ਹੈ ਨਾ। ਜਿਹੜੀਆਂ ਜ਼ਿਆਦਾ ਪਛੇਤੀਆਂ, ਜਿਵੇਂ ਗੰਨੇ ਵਾਲੇ, ਉਹਦੇ 'ਚ ਤਾਂ ਲੱਗਣਾ ਹੀ ਲੱਗਣਾ, ਕਿਉਂਕਿ ਉਹਦੇ ਤਾਂ ਖਤਰਾ ਹੀ ਨਹੀਂ ਹੈਗਾ, ਪਾਣੀ ਤਾਂ ਖੜ੍ਹਦਾ ਹੀ ਨਹੀਂ ਹੈਗਾ। ਇਹੋ ਜਿਹੀਆਂ ਨੂੰ ਹੁਣ ਜਿਹਦਾ ਪੂਰਾ ਦਾਣਾ ਬਣ ਚੁੱਕਿਆ, ਮੈਂ ਕੱਢ ਕੇ ਦੇਖੇ ਤੇ ਪੂਰਾ ਦਾਣਾ ਬਣ ਚੁੱਕਿਆ, ਕੋਈ ਫਾਇਦਾ ਨਹੀਂ ਹੈਗਾ, ਖਰਾਬਾ ਕਰਨ ਵਾਲਾ ਕੰਮ ਆ। ਚਿੱਟੀਆਂ ਬਥੇਰੀਆਂ ਹੋ ਲਈਆਂ ਸਾਡੇ ਪਿੰਡ ਵੀ। ਹਵਾ ਦੇ ਵਿੱਚ ਤੁਸੀਂ ਪਾਣੀ ਲਾਉਂਦੇ ਹੋ, ਜੜ੍ਹਾਂ ਹਿੱਲ ਜਾਂਦੀਆਂ, ਉਹ ਚਿੱਟੇ ਹੋ ਜਾਂਦੇ ਆ ਛਿੱਟੇ। ਬਾਕੀ ਆਪ ਤਜਰਬੇ ਕਰੋ ਯਾਰ। ਮੈਂ ਤਾਂ ਹੁਣ ਮੈਂ ਕਹੀ ਜਾਊਂਗਾ ਮੈਂ ਐਂ ਕਰ ਲਓ, ਫਲਾਣਾ ਕਰ ਲਓ, ਮੈਨੂੰ ਕਿਆ ਪਤਾ ਤੁਹਾਡੀ ਕਿੱਦਾਂ ਦੀ ਪੈਲੀ ਆ, ਕਿਹੜਾ ਉਹ ਆ, ਕਿਵੇਂ ਕਿੰਨਾ ਮੀਂਹ ਪਿਆ। ਹੁਣ ਸਾਡੇ ਜਿਹੜਾ ਮੀਂਹ ਪਿਆ ਉਹ ਤੁਹਾਡੇ ਨਹੀਂ ਨਾ ਪੈ ਸਕਦਾ। ਮੇਰਾ ਜ਼ਿਲ੍ਹਾ ਹੋਰ ਆ, ਤੁਹਾਡਾ ਜ਼ਿਲ੍ਹਾ ਹੋਰ ਆ। Punjab ਦੇ ਵਿੱਚ ਤਾਂ ਬੋਲੀ ਵੀ ਚੇਂਜ ਹੋ ਜਾਂਦੀ ਹੈ ਜ਼ਿਲ੍ਹਾ ਛੱਡ ਕੇ ਜ਼ਿਲ੍ਹੇ ਦੀ, ਠੀਕ ਹੈ ਨਾ। ਕਿਸੇ ਦੀਆਂ ਵੀਡੀਓ ਦੇਖ ਕੇ ਤੁਸੀਂ ਕਹਿ ਦਿੰਦੇ ਆ ਕਿ ਐਂ ਕਰੋ, ਐਂ ਕਰੋ। ਮੈਂ ਨਹੀਂ ਬਈ ਕਹਿੰਦਾ ਹੈਗਾ ਐਂ ਕਰੋ। ਤੁਸੀਂ ਆਪ ਤਜਰਬੇਕਾਰ ਯਾਰ ਬਣੋ। ਤੁਹਾਨੂੰ ਆਪ ਆਪਣੇ ਉਹਦਾ ਪਤਾ ਹੋਣਾ ਚਾਹੀਦਾ ਕਿ ਪੈਲੀ ਦਾ, ਸਾਡੀ ਪੈਲੀ ਕਿੱਦਾਂ ਦੀ ਆ। ਹੁਣ ਆਹ ਪੂਰੀ ਰੇਤਲੀ ਆ, ਦੂਈ ਪੂਰੀ ਡਾਕਰ ਆ। ਮੈਨੂੰ ਪਤਾ ਹੁਣ ਕਿ ਕਿੱਦਾਂ ਦਾ ਇਹਨਾਂ ਦਾ ਸੁਭਾਅ ਆ ਮਿੱਟੀ ਦਾ, ਕਿਵੇਂ ਆ, ਕਿੰਨਾ ਕੁ ਮੈਂ ਬੀਜ ਪਾਇਆ, ਕਿਆ ਕੁਛ ਕਰਿਆ। ਬਾਕੀ ਧੰਨਵਾਦ।